ਅਕਾਲ ਜੀ, Special offer ਆਈ ਹੋਈ ਹੈ ਤਿੰਨ ਸੂਟਾਂ ਵਾਲੀ। ਤਿੰਨ ਸੂਟ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਲੈ ਸਕਦੇ ਹੋ, ਠੀਕ ਹੈ ਜੀ। ਇੱਕ ਹਜ਼ਾਰ ਦੇ ਤਿੰਨ ਸੂਟ ਹੋਣਗੇ। ਦੋ ਸੂਟ ਤੁਸੀਂ ਆਪਣੀ ਚੁਆਇਸ ਦੇ ਲੈ ਸਕਦੇ ਹੋ, ਇੱਕ ਸੂਟ ਅਸੀਂ ਤੁਹਾਨੂੰ ਆਪਣੀ ਚੁਆਇਸ ਦਾ ਦੇਵਾਂਗੇ, ਠੀਕ ਹੈ ਜੀ। ਉਹ ਵੀ ਇੱਕ ਸੂਟ ਇਹਨਾਂ ਸਾਰਿਆਂ ਦੇ ਵਿੱਚੋਂ ਹੋਏਗਾ, ਬਟ ਦੋ ਸੂਟ ਤੁਸੀਂ ਆਪਣੀ ਪਸੰਦ ਦੇ ਲਓਗੇ, ਇੱਕ ਸੂਟ ਸਾਡੀ ਪਸੰਦ ਦਾ ਹੋਊਗਾ, ਯਾਨੀ ਕਿ ਤਿੰਨ ਸੂਟ ਤੁਸੀਂ ਇੱਕ ਹਜ਼ਾਰ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਰਿਓਨ cotton ਦਾ ਸੂਟ ਹੋਣਗੇ, ਪੂਰੇ ਫੁੱਲ ਸੂਟ ਹੋਣਗੇ ਐਂਡ ਇਹਨਾਂ ਦੇ ਕਲਰ ਆਪਸ਼ਨ ਬਹੁਤ ਜ਼ਿਆਦਾ ਪਿਆਰੇ ਹੈਗੇ ਨੇ। ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਮੈਨੂੰ ਸਕਰੀਨਸ਼ਾਟ ਜਿਹੜੀ WhatsApp 'ਤੇ ਸੈਂਡ ਕਰਨੀ ਹੈ ਐਂਡ ਆਪਣਾ ਐਡਰੈਸ ਦੇ ਕੇ ਪੇਮੈਂਟ ਕਰਕੇ ਤੁਸੀਂ ਜਿਹੜੀ ਬੁਕਿੰਗ ਉਹ ਕਰਵਾ ਸਕਦੇ ਹੋ। ਚਾਹੇ ਤੁਸੀਂ ਇੱਕ ਕਲਰ ਦੇ ਦੋ ਸੂਟ ਵੀ ਲੈ ਸਕਦੇ ਹੋ, ਚਾਹੇ ਤੁਸੀਂ ਅਲੱਗ-ਅਲੱਗ ਦੋ ਸੂਟ ਜਿਹੜੇ ਉਹ ਸਿਲੈਕਟ ਕਰਵਾ ਸਕਦੇ ਹੋ ਅਤੇ ਇੱਕ ਸੂਟ ਤੁਹਾਨੂੰ ਫ੍ਰੀ ਵਿੱਚ ਦਿੱਤਾ ਜਾਊਗਾ ਉਹ, ਬਟ ਤੁਹਾਡੀ ਪਸੰਦ ਦਾ ਨਹੀਂ ਹੋਊਗਾ, ਉਹ ਅਸੀਂ ਆਪਣੀ ਪਸੰਦ ਦਾ ਭੇਜਾਂਗੇ। ਬਹੁਤ ਸੋਹਣੇ ਸੂਟ ਨੇ, ਕੋਈ ਵੀ ਸੂਟ ਇਹਨਾਂ ਵਿੱਚੋਂ ਤੁਸੀਂ ਲੈ ਸਕਦੇ ਹੋ। ਇੱਦਾਂ ਦੇ ਸੋਹਣੇ ਸੋਹਣੇ ਐਂਡ ਡਿਜ਼ਾਈਨਰ ਸੂਟ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਕਾਫੀ ਜ਼ਿਆਦੀਆਂ ਆਫਰ ਜਿਹੜੀਆਂ ਆਪਾਂ ਲਗਾਉਂਦੇ ਰਹਿੰਦੇ ਹਾਂ। ਪਲੀਜ਼ ਰੋਜ਼ ਹਮੇਸ਼ਾ ਹੀ ਰੋਜ਼ ਤੁਸੀਂ ਵੀਡੀਓ ਨੂੰ ਚੈੱਕ ਜ਼ਰੂਰ ਕਰਿਆ ਕਰੋ ਤਾਂ।